ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਸਾਵਣ ਦੇ ਮਹੀਨੇ ਦੇ ਵਿੱਚ ਕੀਤੇ ਜਾਣ ਵਾਲੇ ਦਾਨ ਪੁੰਨ ਸੇਵਾ ਦੇ ਬਾਰੇ। ਮਹਾਂਪੁਰਖ ਜੀ ਕਹਿੰਦੇ ਕਿ ਤੁਸੀਂ ਜੇਕਰ ਸਾਵਣ ਦੇ ਮਹੀਨੇ ਦੇ ਵਿੱਚ ਦਾਨ ਕਰਨ ਚੱਲੇ ਹੋ ਤਾਂ ਫਿਰ ਇਹਨਾਂ ਚਾਰ ਚੀਜ਼ਾਂ ਦਾ ਦਾਨ ਵੀ ਜ਼ਰੂਰ ਕਰਕੇ ਆਇਓ। ਜੇ ਇਹਨਾਂ ਚਾਰ ਚੀਜ਼ਾਂ ਦਾ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੁੰਦੀ ਹੈ ਤਾਂ ਇਹ ਕਿਹੜੇ ਚਾਰ ਦਾਨ ਨੇ, ਇਹ ਦਾਨ ਕਰਕੇ ਸਾਨੂੰ ਕੀ ਫਲ ਮਿਲਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਸੰਗਤ ਜੀ, ਸਾਵਣ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਬੜਾ ਹੀ ਸੁਹਾਵਣਾ ਮਹੀਨਾ ਮੰਨਿਆ ਜਾਂਦਾ ਹੈ। ਭਾਵੇਂ ਕਿ ਸਾਰੇ ਹੀ ਦਿਨ ਵਾਰ ਮਹੀਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਰਚਨਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਣਾਏ ਨੇ, ਪਰ ਫਿਰ ਵੀ ਸਾਲ ਦੇ ਵਿੱਚੋਂ ਦੋ ਮਹੀਨਿਆਂ ਨੂੰ ਬਹੁਤ ਜ਼ਿਆਦਾ ਮਹਾਨਤਾ ਦਿੱਤੀ ਗਈ ਹੈ। ਗਰਮੀ ਦੇ ਵਿੱਚੋਂ ਸਾਵਣ ਮਹੀਨੇ ਤੇ ਸਰਦੀ ਦੇ ਵਿੱਚੋਂ ਮਾਘ ਦਾ ਮਹੀਨਾ। ਇਸ ਮਹੀਨੇ ਦੇ ਵਿੱਚ ਲੋਕ ਬਹੁਤ ਦਾਨ ਪੁੰਨ ਕਰਦੇ ਹਨ, ਬਹੁਤ ਸੇਵਾ ਕਰਦੇ ਹਨ, ਪਾਠ ਪੂਜਾ ਕਰਦੇ ਹਨ ਅਤੇ ਮਕਸਦ ਕੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਜਾਵੇ, ਉਸ ਪਰਮ ਪਿਤਾ ਪਰਮਾਤਮਾ ਦੀ ਖੁਸ਼ੀ ਮਿਲ ਜਾਵੇ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਕੱਟੇ ਜਾਣ। ਜਿਨ੍ਹਾਂ ਨੇ ਸਾਰਾ ਸਾਲ ਪਾਠ ਪੂਜਾ ਨਹੀਂ ਕੀਤੀ ਹੁੰਦੀ, ਦਾਨ ਪੁੰਨ ਜਾਂ ਸੇਵਾ ਨਹੀਂ ਕੀਤੀ ਹੁੰਦੀ, ਉਹ ਇਹਨਾਂ ਦੋ ਮਹੀਨਿਆਂ ਦੇ ਵਿੱਚ ਸੇਵਾ ਕਰਕੇ, ਪਾਠ ਪੂਜਾ ਕਰਕੇ ਆਪਣੇ ਪਰਮਾਤਮਾ ਦੀ ਖੁਸ਼ੀ ਹਾਸਲ ਕਰਨ ਦਾ ਯਤਨ ਕਰਦੇ ਹਨ। ਇਹ ਦੋ ਮਹੀਨਿਆਂ ਦੇ ਵਿੱਚ ਕੋਈ ਚੰਗਾ, ਕੋਈ ਨੇਕ ਕੰਮ ਕਰਦੇ ਹਨ, ਆਪਣੇ ਚੰਗੇ ਕਰਮ ਬਣਾਉਂਦੇ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਦੇ ਹਨ। ਕਿਉਂਕਿ ਆਪਾਂ ਜਿਸ ਵੇਲੇ ਘੜੀ ਦੇ ਵਿੱਚ ਸਾਡੇ ਹੱਥੋਂ ਕੋਈ ਵੀ ਨੇਕ ਕੰਮ ਹੁੰਦਾ ਹੈ, ਕੋਈ ਸੇਵਾ ਹੁੰਦੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹ ਕੀਤੀ ਹੋਈ ਸੇਵਾ, ਉਹ ਕੀਤੇ ਹੋਏ ਨੇਕ ਕੰਮ ਦਾ ਫਲ ਸਾਨੂੰ ਜ਼ਰੂਰ ਦਿੰਦੇ ਹਨ। ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਿਵੇਂ ਇੱਕ ਕਿਸਾਨ ਧਰਤੀ ਦੇ ਵਿੱਚ ਇੱਕ ਬੀਜ ਬੀਜਦਾ ਹੈ, ਇੱਕ ਕਣਕ ਦਾ ਦਾਣਾ ਬੀਜਿਆ ਤਾਂ ਉਹ ਇੱਕ ਕਣਕ ਦੇ ਦਾਣੇ ਤੋਂ ਸਾਨੂੰ ਕਿੰਨੇ ਦਾਣੇ ਪ੍ਰਾਪਤ ਹੋ ਜਾਂਦੇ ਹਨ। ਕਿਸੇ ਫਲ ਦਾ ਦਰਖਤ ਅਸੀਂ ਬੀਜਦੇ ਹਾਂ, ਧਰਤੀ ਦੇ ਵਿੱਚ ਇੱਕ ਹੀ ਬੀਜ ਬੀਜਦੇ ਹਾਂ ਤਾਂ ਉਹ ਇੱਕ ਬੀਜ ਤੋਂ ਕਿੰਨਾ ਵੱਡਾ ਦਰਖਤ ਬਣਦਾ ਹੈ, ਉਸ ਦਰਖਤ ਨੂੰ ਕਿੰਨੇ ਫਲ ਲੱਗਦੇ ਹਨ। ਬਸ ਉਸੇ ਹੀ ਤਰ੍ਹਾਂ ਸਾਡੇ ਵੱਲੋਂ ਕੀਤੀ ਹੋਈ ਹਰ ਸੇਵਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਰੰਗ ਭਾਗ ਲਗਾਉਂਦੇ ਹਨ। ਆਪਾਂ ਦਾਨ ਪੁੰਨ ਕਰਦੇ ਹਾਂ, ਕੁਝ ਭੈਣ ਭਰਾ ਨੂੰ ਦਾਨ ਪੁੰਨ ਕਹਿੰਦੇ ਨੇ, ਪਰ ਸਿੱਖ ਧਰਮ ਦੇ ਵਿੱਚ ਆਪਣੇ ਵੱਲੋਂ ਕੀਤੀ ਹੋਈ ਮਦਦ ਨੂੰ, ਭਾਵੇਂ ਆਪਾਂ ਉਹ ਮਦਦ ਆਪਣੇ ਹੱਥਾਂ ਦੇ ਨਾਲ ਕਰ ਰਹੇ ਹਾਂ, ਭਾਵੇਂ ਆਪਣੇ ਪੈਸਿਆਂ ਦੇ ਨਾਲ, ਕੱਪੜਿਆਂ ਦੇ ਨਾਲ, ਰੋਟੀ ਦੇ ਨਾਲ, ਜਿਸ ਵੀ ਤਰੀਕੇ ਦੇ ਨਾਲ ਆਪਾਂ ਕਿਸੇ ਦਾ ਭਲਾ ਕਰ ਰਹੇ ਹਾਂ, ਕਿਸੇ ਦੀ ਮਦਦ ਕਰ ਰਹੇ ਹਾਂ, ਇਹਨੂੰ ਸੇਵਾ ਕਿਹਾ ਗਿਆ ਹੈ। ਸੋ ਇਸ ਭਲੇ ਨੂੰ ਜਿਹੜਾ ਮਰਜ਼ੀ ਨਾਮ ਦੇ ਦਿਓ, ਦਾਨ ਪੁੰਨ ਦਾ ਨਾਮ ਦੇ ਦਿਓ, ਸੇਵਾ ਦਾ ਨਾਮ ਦੇ ਦਿਓ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਇਹ ਦਾਨ ਪੁੰਨ ਸੇਵਾ ਕਰਦੇ ਭਾਵੇਂ ਆਪਾਂ ਆਪਣੇ ਹੱਥਾਂ ਦੇ ਨਾਲ, ਪਰ ਇਹਦਾ ਸੰਬੰਧ ਸਾਡੇ ਦਿਲ ਨਾਲ ਹੈ, ਸਾਡੇ ਮਨ ਨਾਲ ਹੈ, ਕਿਉਂਕਿ ਉਹੀ ਸੇਵਾ ਸਫਲ ਹੈ ਜੋ ਆਪਾਂ ਸੱਚੇ ਮਨ ਦੇ ਨਾਲ ਕਰਦੇ ਹਾਂ, ਸੱਚੀ ਨੀਅਤ ਦੇ ਨਾਲ ਕਰਦੇ ਹਾਂ। ਉਹੀ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਸਫਲ ਹੈ ਜੋ ਅਸੀਂ ਆਪਣੇ ਮਨ ਤੋਂ ਕਰਦੇ ਹਾਂ, ਆਪਣੇ ਦਿਲ ਤੋਂ ਕਰਦੇ ਹਾਂ। ਤਾਂ ਇੱਥੇ ਮਹਾਂਪੁਰਖਾਂ ਨੇ ਸਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੰਦਿਆ, ਤੂੰ ਭਾਵੇਂ ਜਿਹੜੀ ਮਰਜ਼ੀ ਚੀਜ਼ ਦਾ ਦਾਨ ਪੁੰਨ ਕਰ, ਭਾਵੇਂ ਰੋਟੀ ਦਾ ਦਾਨ, ਭਾਵੇਂ ਕੱਪੜੇ ਦਾ ਦਾਨ, ਪੈਸਿਆਂ ਨਾਲ ਕਿਸੇ ਦੀ ਮਦਦ ਕਰ, ਕਿਸੇ ਨੂੰ ਦਵਾਈ ਦਵਾ ਕੇ, ਕਿਸੇ ਦਾ ਇਲਾਜ ਕਰਵਾ ਕੇ, ਕਿਸੇ ਦੀ ਪੜ੍ਹਾਈ ਲਿਖਾਈ ਦਾ ਖਰਚਾ ਚੁੱਕ ਕੇ ਤੂੰ ਮਦਦ ਕਰ, ਪਰ ਕਰੀਂ ਸੱਚੀ ਸੁੱਚੀ ਨੀਅਤ ਦੇ ਨਾਲ। ਅਤੇ ਇਸ ਤੋਂ ਵੀ ਇੱਕ ਉੱਪਰ ਦਾ ਸਟੈਪ ਚੁੱਕਣਾ ਹੈ। ਜਿਵੇਂ ਹੁਣ ਕੁਝ ਭੈਣ ਭਰਾ ਨੇ, ਉਹ ਲੰਗਰ ਲਗਾ ਕੇ ਸੇਵਾ ਕਰਦੇ ਨੇ, ਜਾਂ ਫਿਰ ਆਪਣੇ ਆਸ-ਪਾਸ ਕਿਸੇ ਵੀ ਗਰੀਬ ਦੇ ਘਰ ਦੇ ਵਿੱਚ ਰਾਸ਼ਨ ਦੇ ਕੇ, ਪੈਸੇ ਦੇ ਕੇ ਜਾਂ ਕੱਪੜੇ ਦੇ ਕੇ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਹਨ। ਸਾਉਣ ਦੇ ਅਤੇ ਮਾਘ ਦੇ ਮਹੀਨੇ ਦੇ ਵਿੱਚ ਲੋਕ ਬਹੁਤ ਦਾਨ ਪੁੰਨ ਕਰਦੇ ਹਨ, ਬਹੁਤ ਸੇਵਾ ਕਰਦੇ ਹਨ। ਸਾਵਣ ਦੇ ਮਹੀਨੇ ਦੇ ਵਿੱਚ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਕਈ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਉਹ ਸੱਜਰੀ ਕਮਾਉਂਦੇ ਹਨ ਤੇ ਸੱਜਰੀ ਖਾਂਦੇ ਹਨ, ਤਾਂ ਇਹ ਸਾਵਣ ਦੇ ਮਹੀਨੇ ਦੇ ਵਿੱਚ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਜੇ ਇੱਕ ਦੋ ਦਿਨ ਝੜੀ ਲੱਗੀ ਰਹੇ ਤਾਂ ਕਈ ਵਾਰ ਉਹ ਦਿਹਾੜੀਦਾਰ ਦਾ ਕੰਮ ਰੁਕ ਜਾਂਦਾ ਹੈ, ਇਹ ਦਿਹਾੜੀ ਨਹੀਂ ਮਿਲਦੀ। ਜੇਕਰ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਤੁਹਾਨੂੰ ਅਮੀਰ ਬਣਾਇਆ ਹੈ, ਇਹ ਤੁਹਾਨੂੰ ਦੌਲਤ ਦੇ ਕੇ ਨਵਾਜਿਆ ਹੈ, ਤਾਂ ਫਿਰ ਉਹ ਧਨ ਦੌਲਤ ਚੰਗੇ ਪਾਸੇ ਲਾਈਏ, ਪੈਸੇ ਦੇ ਨਾਲ ਕਿਸੇ ਦੀ ਮਦਦ ਕਰੀਏ, ਪੈਸੇ ਦੇ ਨਾਲ ਰਾਸ਼ਨ ਖਰੀਦ ਕੇ ਕਿਸੇ ਨੂੰ ਦੇ ਕੇ ਆਓ, ਪੈਸੇ ਦੇ ਨਾਲ ਜੋ ਵੀ ਉਹਦੀ ਲੋੜ ਹੈ ਉਹਨੂੰ ਪੂਰੀ ਕਰੋ। ਸਾਡਾ ਇਹ ਧਨ, ਸਾਡਾ ਇਹ ਪੈਸਾ ਚੰਗੇ ਪਾਸੇ ਲੱਗੇਗਾ, ਸਾਡੇ ਚੰਗੇ ਕਰਮ ਬਣਾਉਣ ਦੇ ਵਿੱਚ ਕੰਮ ਆਵੇਗਾ। ਬਾਬਾ ਨੰਦ ਸਿੰਘ ਜੀ ਦੇ ਬਚਨ ਨੇ ਕਿ ਉਹ ਸ਼ਾਹੂਕਾਰ ਕਾਹਦਾ ਜਿਹਦਾ ਗੁਆਂਢੀ ਭੁੱਖਾ ਸੌਂ ਜਾਵੇ। ਭਾਵ ਕਿ ਉਸ ਅਮੀਰੀ ਤੋਂ ਆਪਾਂ ਕੀ ਕਰਨਾ ਜੇ ਆਪਾਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ। ਤਾਂ ਜੇ ਮਾਲਕ ਨੇ ਅਮੀਰ ਬਣਾਇਆ ਹੈ, ਇਹ ਧਨ ਦੌਲਤ ਦਿੱਤੀ ਹੈ, ਧਨ ਦੌਲਤ ਦੇ ਕੇ ਨਵਾਜਿਆ ਹੈ, ਕੋਈ ਵੀ ਚੀਜ਼ ਦੂਜਿਆਂ ਨਾਲੋਂ ਜ਼ਿਆਦਾ ਦਿੱਤੀ ਹੈ, ਤਾਂ ਫਿਰ ਉਹਦੇ ਵਿੱਚੋਂ ਸੇਵਾ ਜ਼ਰੂਰ ਕਰੋ, ਕਿਸੇ ਦਾ ਭਲਾ ਜ਼ਰੂਰ ਕਰੋ ਅਤੇ ਨਾਲ ਹੀ ਨਾਲ ਦਾਨ ਪੁੰਨ ਕਰਨ ਚੱਲੇ ਹੋ, ਕਿਸੇ ਨੂੰ ਰੋਟੀ ਖਵਾਉਣ ਚੱਲੇ ਹੋ, ਕੱਪੜਾ ਦੇਣ ਚੱਲੇ ਹੋ, ਉਹਨੂੰ ਨਾਮ ਭਜਨ ਬੰਦਗੀ ਦੇ ਨਾਲ ਵੀ ਜੋੜ ਕੇ ਆਓ, ਉਹ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ। ਕਿਉਂਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਦੇ ਨਾਲ ਜੁੜ ਗਿਆ, ਭਜਨ ਬੰਦਗੀ ਦੇ ਨਾਲ ਜੁੜ ਗਿਆ, ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਫਿਰ ਉਹਦੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਖਤਮ ਹੋ ਜਾਵੇਗੀ, ਦੂਰ ਹੋ ਜਾਵੇਗੀ। ਉਹਨੂੰ ਕੋਈ ਚੰਗੀ ਸਲਾਹ ਦੇ ਕੇ ਉਹਦਾ ਕੋਈ ਚੰਗਾ ਕੰਮ ਧੰਦਾ ਸ਼ੁਰੂ ਕਰਨ ਦੇ ਵਿੱਚ ਉਹਦੀ ਮਦਦ ਕਰ ਦਿਓ।
ਤਾਂ ਜੋ ਪੱਕਾ ਰੋਜੀ ਰੋਟੀ ਦੇ ਉੱਤੇ ਲੱਗ ਜਾਵੇ। ਇਸ ਕਰਕੇ ਮਦਦ ਕਰਨੀ ਵੀ ਜ਼ਰੂਰੀ ਹੈ, ਜੇ ਮਾਲਕ ਨੇ ਸਾਨੂੰ ਇਸ ਯੋਗ ਬਣਾਇਆ ਹੈ। ਸੰਗਤ ਜੀ, ਕੁਝ ਐਸੇ ਦਾਨ ਨੇ ਜਿਨ੍ਹਾਂ ਨੂੰ ਕਰਨ ਦੇ ਵਿੱਚ ਸਾਡਾ ਕੋਈ ਵੀ ਪੈਸਾ ਖਰਚ ਨਹੀਂ ਆਉਂਦਾ, ਪਰ ਸਾਨੂੰ ਉਹਨਾਂ ਦਾ ਫਲ ਬਹੁਤ ਵੱਡਾ ਮਿਲਦਾ ਹੈ। ਜਿਵੇਂ ਕਿਸੇ ਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦੇਣਾ, ਸੇਵਾ ਸਿਮਰਨ ਦੇ ਨਾਲ ਜੋੜ ਦੇਣਾ। ਇਹ ਸੇਵਾ ਕਰਕੇ ਸਾਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਖੁਸ਼ੀ ਮਿਲਦੀ ਹੋਵੇਗੀ, ਪਰ ਸਾਡੇ ਵਿੱਚੋਂ ਕੁਝ ਭੈਣ ਭਰਾਵਾਂ ਨੂੰ ਇਸ ਸੇਵਾ ਬਾਰੇ ਪਤਾ ਨਹੀਂ ਹੁੰਦਾ। ਇਹ ਦਾਨ ਪੁੰਨ ਕਰਕੇ ਵੀ ਅਸੀਂ ਕਿੰਨੇ ਚੰਗੇ ਕਰਮ ਬਣਾ ਸਕਦੇ ਹਾਂ। ਇਸੇ ਕਰਕੇ ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਕੁਝ ਗਲਤੀਆਂ ਕਰ ਬੈਠਦੇ ਹਾਂ। ਅਸੀਂ ਪੈਸੇ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦਾ ਦਾਨ ਕਰਦੇ ਹਾਂ। ਇਹ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਹਾਂ ਅਤੇ ਖੁਸ਼ੀ ਮਿਲਦੀ ਵੀ ਹੈ। ਪਰ ਜੇਕਰ ਕਿਸੇ ਨੂੰ ਕੱਪੜਾ ਦੇਣ ਦੇ ਨਾਲ ਨਾਲ, ਕਿਸੇ ਦਾ ਤਨ ਢੱਕਣ ਦੇ ਨਾਲ ਨਾਲ ਅਸੀਂ ਕਿਸੇ ਦੇ ਪਰਦੇ ਕੱਜਣੇ ਵੀ ਸਿੱਖ ਜਾਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ 'ਤੇ ਕਿੰਨੇ ਖੁਸ਼ ਹੋਣਗੇ, ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਪਰਦੇ ਕੱਜਣ ਦੇ ਲਈ ਵੀ ਕਿਹਾ ਹੈ। ਪਰਦੇ ਕੱਜਣ ਤੋਂ ਭਾਵ ਇਹ ਨਹੀਂ ਕਿ ਆਪਾਂ ਕਿਸੇ ਦੀ ਗਲਤੀ ਦੇ ਵਿੱਚ ਉਹਦਾ ਸਾਥ ਦਈਏ, ਉਹਦੀ ਗਲਤੀ ਨੂੰ ਬੜ੍ਹਾਵਾ ਦਈਏ। ਪਰਦਾ ਕੱਜਣ ਦਾ ਮਤਲਬ ਇਹ ਕਿ ਜੇਕਰ ਕਿਸੇ ਦੇ ਔਗਣ, ਕਿਸੇ ਦੀ ਕਮੀ ਸਾਡੇ ਸਾਹਮਣੇ ਆ ਗਈ ਹੈ, ਹੁਣ ਕਿਸੇ ਦਾ ਕੋਈ ਧੀ ਪੁੱਤ ਮਾੜਾ ਨਿਕਲ ਆਇਆ ਹੈ, ਕਿਸੇ ਦੀ ਕਿਸੇ ਗੱਲੋਂ ਕੋਈ ਬਦਨਾਮੀ ਹੋ ਗਈ ਹੈ, ਉਹ ਗੱਲ ਸਾਡੇ ਤੱਕ ਆ ਗਈ ਹੈ, ਤਾਂ ਅਸੀਂ ਉਹ ਗੱਲ ਨੂੰ ਸੁਣ ਕੇ ਉੱਥੇ ਹੀ ਛੱਡ ਦੇਣਾ ਹੈ, ਪਰਦਾ ਪਾ ਦੇਣਾ ਹੈ। ਇਹ ਨਹੀਂ ਕਿ ਅੱਗੇ ਚਾਰ ਲੋਕਾਂ ਦੇ ਵਿੱਚ ਹੋਰ ਦੱਸੀਏ। ਜਦੋਂ ਅਸੀਂ ਚਾਰ ਲੋਕਾਂ ਦੇ ਵਿੱਚ ਹੋਰ ਜਾ ਕੇ ਦੱਸਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਸਾਨੂੰ ਮਿਲਦੀ ਹੈ। ਪਰ ਜੇਕਰ ਅਸੀਂ ਉਸ ਗੱਲ 'ਤੇ ਪਰਦਾ ਪਾ ਲਿਆ, ਉਸ ਗੱਲ ਨੂੰ ਸੁਣ ਕੇ ਆਪਣੇ ਤੱਕ ਹੀ ਰੱਖ ਲਿਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਖੁਸ਼ੀ ਮਿਲਦੀ ਹੈ ਕਿ ਮੇਰੇ ਇਸ ਧੀ ਪੁੱਤ ਨੇ ਕਿਸੇ ਦਾ ਪਰਦਾ ਕੱਜਿਆ ਹੈ। ਤਾਂ ਇਸ ਕਰਕੇ ਕੱਪੜੇ ਦਾ ਦਾਨ ਕਰਨ ਦੇ ਨਾਲ ਇਹ ਵੀ ਦਾਨ ਕਰੋ, ਕਿਉਂਕਿ ਕੱਪੜਾ ਤਨ ਢੱਕਦਾ ਹੈ, ਵੱਡੇ ਪੁੰਨ ਦਾ ਕੰਮ ਹੈ ਅਤੇ ਉਸ ਤੋਂ ਵੱਡਾ ਪੁੰਨ ਬਣਦਾ ਹੈ ਜਦੋਂ ਅਸੀਂ ਕਿਸੇ ਦਾ ਪਰਦਾ ਕੱਜਦੇ ਹਾਂ। ਕੁਝ ਲੋਕ ਮਿੱਠੇ ਦਾ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਨੇ, ਪਰ ਜੇਕਰ ਆਪਾਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਮਿਠਾਸ ਘੋਲਣ ਦਾ ਕੰਮ ਕਰੀਏ, ਆਪਣੇ ਮਿੱਠੇ ਬੋਲਾਂ ਦੇ ਨਾਲ ਕਿਸੇ ਦੇ ਤਪਦੇ ਹੋਏ ਮਨ ਨੂੰ ਠਾਰੀਏ, ਤਾਂ ਸਾਨੂੰ ਬਹੁਤ ਵੱਡੀ ਖੁਸ਼ੀ ਪਰਮਾਤਮਾ ਤੋਂ ਮਿਲ ਜਾਵੇਗੀ। ਪਰ ਅਸੀਂ ਮਿੱਠੇ ਦਾ ਦਾਨ ਤਾਂ ਬਹੁਤ ਕਰਦੇ ਹਾਂ, ਪਰ ਸਾਡੀ ਜ਼ੁਬਾਨ ਹਮੇਸ਼ਾ ਤੱਤਾ ਬੋਲਦੀ ਹੈ, ਕੌੜਾ ਬੋਲਦੀ ਹੈ। ਸਾਡੀ ਜ਼ੁਬਾਨ ਕਰਕੇ ਅਸੀਂ ਕਈਆਂ ਦੇ ਮਨ ਦੁਖਾ ਦਿੰਦੇ ਹਾਂ। ਸੋ ਇਸ ਗੱਲ ਨੂੰ ਵੀ ਸਮਝੀਏ, ਸਿਰਫ ਮਿੱਠੇ ਦਾ ਦਾਨ ਕੀਤਿਆਂ ਸਭ ਨਾਲ ਆਪਣੇ ਬੋਲਾਂ ਦੇ ਰਾਹੀਂ, ਆਪਣੇ ਸ਼ਬਦਾਂ ਦੇ ਰਾਹੀਂ, ਆਪਣੀ ਸੋਚ ਦੇ ਰਾਹੀਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਮਿਠਾਸ ਘੋਲੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਖੁਸ਼ ਹੋਣਗੇ ਸਾਡੇ ਤੇ। ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਚੰਗਾ ਕੰਮ ਧੰਦਾ ਕਾਰੋਬਾਰ ਚੱਲ ਰਿਹਾ ਹੈ, ਇਹ ਮਾਲਕ ਨੇ ਸਾਨੂੰ ਕੋਈ ਵੀ ਕਿਰਤ ਕਮਾਈ ਬਖਸ਼ੀ ਹੈ, ਸਾਡੇ ਘਰ ਦੇ ਵਿੱਚ ਧਨ ਦੌਲਤ ਆ ਰਹੀ ਹੈ ਅਤੇ ਉਸ ਧਨ ਦੌਲਤ ਦੇ ਵਿੱਚੋਂ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਰਹੇ ਹਾਂ, ਕੱਢੇ ਹੋਏ ਦਸਵੰਧ ਨੂੰ ਚੰਗੇ ਪਾਸੇ ਲਾ ਰਹੇ ਹਾਂ, ਭਾਵ ਕਿ ਉਸ ਪੈਸੇ ਦੇ ਨਾਲ ਜਾਂ ਫਿਰ ਉਸ ਪੈਸੇ ਦੇ ਨਾਲ ਕੋਈ ਚੀਜ਼ਾਂ ਖਰੀਦ ਕੇ ਕਿਸੇ ਲੋੜਵੰਦ ਗਰੀਬ ਦੀ ਮਦਦ ਕਰ ਰਹੇ ਹਾਂ, ਕਿਸੇ ਵੀ ਪ੍ਰਕਾਰ ਦੀ ਕੋਈ ਸੇਵਾ ਕਰ ਰਹੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਸੇਵਾ ਮੈਨੂੰ ਬਖਸ਼ੀ, ਮੇਰੇ ਤੋਂ ਇਹ ਸੇਵਾ ਕਰਵਾ ਕੇ ਮੇਰੇ ਚੰਗੇ ਕਰਮ ਬਣਾ ਰਹੇ ਹੋ। ਪਰਮਾਤਮਾ ਕੋਟਨ ਕੋਟ ਸ਼ੁਕਰਾਨਾ। ਅਤੇ ਨਾਲ ਹੀ ਨਾਲ ਇੱਕ ਕਦਮ ਹੋਰ ਅੱਗੇ ਵਧਾਉਣਾ ਹੈ। ਜਿਸ ਦੀ ਵੀ ਸੇਵਾ ਕਰ ਰਹੇ ਹੋ, ਜਿੱਥੇ ਵੀ ਸੇਵਾ ਕਰ ਰਹੇ ਹੋ, ਸੇਵਾ ਕਰਦੇ ਕਰਦੇ ਨਾਲ ਨਾਲ ਭਜਨ ਬੰਦਗੀ ਦੇ ਨਾਲ ਨਾਲ ਵੀ ਜੁੜਨਾ ਹੈ ਅਤੇ ਉਸ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਹੈ। ਇਹ ਬਹੁਤ ਵੱਡਾ ਪੁੰਨ ਦਾ ਕੰਮ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਇਹ ਨਾ ਹੋਵੇ ਕਿ ਕਿਸੇ ਜੁੜੇ ਹੋਏ ਨੂੰ ਉੱਥੋਂ ਤੋੜ ਕੇ ਕਿਸੇ ਹੋਰ ਪਾਸੇ ਜੋੜਨ ਦਾ ਯਤਨ ਕਰੋ। ਜੋ ਜਿੱਥੇ ਜੁੜਿਆ ਹੈ ਉਸਨੂੰ ਉੱਥੇ ਹੀ ਜੁੜੇ ਰਹਿਣ ਦਿਓ। ਉਹਨੂੰ ਭਜਨ ਬੰਦਗੀ ਦੇ ਨਾਲ ਜੋੜਨਾ, ਨਾਮ ਦੇ ਨਾਲ ਜੋੜਨਾ। ਇਹ ਨਹੀਂ ਕਹਿਣਾ ਕਿ ਤੂੰ ਇੱਧਰੋਂ ਛੱਡ ਕੇ ਇਸ ਪਾਸੇ ਆ ਜਾ। ਜਿੱਥੇ ਵੀ ਕੋਈ ਜੁੜਿਆ ਹੈ ਬਸ ਉਹਨੂੰ ਇੰਨਾ ਚੇਤਾ ਕਰਵਾਉਣਾ ਹੈ ਕਿ ਨਾਮ ਜਪਣਾ ਸਾਡੇ ਲਈ ਜ਼ਰੂਰੀ ਹੈ, ਭਜਨ ਬੰਦਗੀ ਕਰਨੀ ਸਾਡੇ ਲਈ ਜ਼ਰੂਰੀ ਹੈ। ਤੇ ਸੰਗਤ ਜੀ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਅਸੀਂ ਭਜਨ ਬੰਦਗੀ ਤੋਂ ਕਰੀਏ। ਅੰਮ੍ਰਿਤ ਵੇਲੇ ਦੇ ਨਾਲ ਜੁੜਨਾ ਹੈ, ਭਜਨ ਬੰਦਗੀ ਦੇ ਨਾਲ ਜੁੜਨਾ ਹੈ, ਇਹ ਸੱਚੇ ਨਾਮ ਦੇ ਨਾਲ ਜੁੜਨਾ ਹੈ। ਉਸ ਤੋਂ ਬਾਅਦ ਪਰਦਾ ਕੱਜਣਾ ਹੈ। ਜਦੋਂ ਅਸੀਂ ਦੂਸਰਿਆਂ ਦੇ ਪਰਦੇ ਕੱਜਾਂਗੇ ਤਾਂ ਪਰਮ ਪਿਤਾ ਪਰਮਾਤਮਾ ਸਾਡੇ ਪਤਾ ਨਹੀਂ ਕਿੰਨੇ ਪਰਦੇ ਕੱਜਦੇ ਹਨ, ਕਿੱਥੇ ਕਿੱਥੇ ਸਾਡੀ ਲਾਜ ਰੱਖਦੇ ਹਨ। ਉਸ ਤੋਂ ਬਾਅਦ ਜੇਕਰ ਆਪਾਂ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਮਿਠਾਸ ਚਾਹੁੰਦੇ ਹਾਂ, ਤਾਂ ਦੂਜਿਆਂ ਦੀ ਜ਼ਿੰਦਗੀ ਨੂੰ ਮਿਠਾਸ ਵਿੱਚ ਘੋਲੋ ਤੇ ਸਤਿਗੁਰ ਸੱਚੇ ਪਾਤਸ਼ਾਹ ਵੀ ਸਾਡੇ ਜੀਵਨ ਨੂੰ ਖੁਸ਼ੀਆਂ ਦੇ ਨਾਲ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।